ਸੰਗਮੇਸ਼ਵਰ ਸੇਵਾ ਦਲ ਅਰੁਨਾਏ, ਸ਼ਿਵ ਭਗਤਾਂ ਵੱਲੋਂ ਅਰਨਾਏ ਦੇ ਵਿੱਚ ਜੋ ਸੇਵਾ ਨਿਭਾਉਂਦੇ ਨੇ, ਉਹਨਾਂ ਵੱਲੋਂ ਅੱਜ ਸਮਾਣਾ ਦੇ ਤਹਿਸੀਲ ਰੋਡ ਸ਼ਿਵ ਮੰਦਿਰ ਦੇ ਨੇੜੇ ਅੱਜ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਸ਼ਿਵ ਭਗਤਾਂ ਵੱਲੋਂ ਸਾਰੇ ਹੀ ਸੇਵਾਦਾਰ ਜੋ ਕਿ ਸਮਾਣੇ ਤੋਂ ਜੋ ਹਰਨਾਏ, ਜੋ ਕਿ ਸ਼ਿਵ ਭੋਲੇ ਦਾ ਇੱਕ ਬਹੁਤ ਹੀ ਪਾਵਨ ਜੋ ਧਾਮ ਹੈਗਾ, ਜਿੱਥੇ ਕਿ ਹਜ਼ਾਰਾਂ ਦੇ ਤਾਦਾਦ ਦੇ ਵਿੱਚ, ਲੱਖਾਂ ਦੀ ਤਾਦਾਦ ਦੇ ਵਿੱਚ ਉੱਥੇ ਲੋਕਾਂ ਵੱਲੋਂ ਮੱਥਾ ਟੇਕਿਆ ਜਾਂਦਾ ਹੈ ਸ਼ਿਵ ਭੋਲੇ ਦਾ। ਉਹਨਾਂ ਦੀ ਜੋ ਇਹ ਮੰਡਲੀ ਬਣੀ ਹੋਈ ਹੈ, ਸੇਵਾ ਦਲ ਜੋ ਬਣਿਆ ਹੋਇਆ ਹੈ, ਉਹਨਾਂ ਵੱਲੋਂ ਅੱਜ ਸਮਾਣਾ ਦੇ ਤਹਿਸੀਲ ਰੋਡ ਦੇ ਉੱਤੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਹੈ। ਲਗਾਤਾਰ ਸਵੇਰ ਤੋਂ ਹੀ ਇਹ ਛਬੀਲ ਹੈ ਜੋ ਇਹ ਚੱਲ ਰਹੀ ਹੈ ਤੇ ਲੋਕਾਂ ਨੂੰ ਠੰਡੇ ਮਿੱਠੇ ਜਲ ਦੀ ਜੋ ਇਹ ਸੇਵਾ ਉਹ ਦਿੱਤੀ ਜਾ ਰਹੀ ਹੈ।
ਬਮ ਬਮ ਭੋਲੇ, ਬਮ ਬਮ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬਮ ਬਮ ਭੋਲੇ, ਸ਼ਿਵ ਸ਼ਿਵ ਭੋਲੇ, ਬਮ ਬਮ ਭੋਲੇ, ਸ਼ਿਵ ਸ਼ਿਵ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਬਮ ਬਮ ਭੋਲੇ, ਸ਼ਿਵ ਸ਼ਿਵ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ, ਸ਼ਿਵ ਸ਼ਿਵ ਭੋਲੇ, ਬਮ ਬਮ ਭੋਲੇ, ਹਰ ਹਰ ਮਹਾਦੇਵ, ਹਰ ਹਰ ਮਹਾਦੇਵ। ਜੈ ਕਰੇ ਵੀਰ ਬਜਰੰਗੇ। ਓਮ ਨਮੋ ਪਾਰਵਤੀ ਪਤੇ।
ਹਰ ਹਰ ਮਹਾਦੇਵ।
ਮਹਾਵੀਰ ਬਜਰੰਗੇ।
ਲੋਕਾਂ ਨੂੰ ਪਤਾ ਰਾਜੂ ਅਗਵਾ ਪਾਇਆ। ਦੇ ਦਿਓ।
ਗੱਲ ਕਰਦੇ ਹਾਂ ਮੰਡਲ ਦੇ ਪ੍ਰਧਾਨ ਜੀ ਨਾਲ। ਹਾਂਜੀ ਬਾਂਸਲ ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਛਬੀਲ ਲਗਾਈ ਗਈ ਹੈ ਸ਼ਿਵ ਭਗਤਾਂ ਵੱਲੋਂ।
ਇਹ ਸ਼ਿਵ ਸੇਵਾ ਮੰਡਲ ਅਰੁਨਾਏ ਵੱਲੋਂ, ਸੇਵਾ ਦਲ ਸਮਾਣਾ ਦੇ ਸਾਰੇ ਭਗਤਾਂ ਵੱਲੋਂ ਅੱਜ ਇਹ ਛਬੀਲ ਸ਼ਿਵ ਮੰਦਿਰ ਤਹਿਸੀਲ ਰੋਡ ਸਮਾਣਾ ਵਿੱਚ ਲਗਾਈ ਗਈ ਹੈ। ਇਹ ਸਭ ਮੇਰੇ ਵੀਰਾਂ ਦਾ ਸਹਿਯੋਗ ਨਾਲ ਆਹ ਛਬੀਲ ਅੱਜ ਆਪਾਂ ਸ਼ੁਰੂ ਕੀਤੀ ਹੈ ਸਵੇਰੇ 9 ਵਜੇ, ਪ੍ਰਭੂ ਇੱਛਾ ਤੱਕ ਲਗਾਈ ਜਾਏਗੀ।
ਕਿੰਨੇ ਮੈਂਬਰ ਨੇ? ਅਸੀਂ ਦੇਖਦੇ ਹਾਂ ਕਿ ਤੁਸੀਂ ਉੱਥੇ ਹਰਨਾਏ ਦੇ ਵਿੱਚ ਵੀ ਸੇਵਾ ਕਰਦੇ ਹੋ, ਉੱਥੇ ਪ੍ਰਯਾਗਰਾਜ ਵੀ ਗਏ ਸੀਗੇ। ਸਾਰੇ ਤੁਹਾਡੇ ਮੰਡਲ ਦੇ ਜਿਹੜੇ ਮੈਂਬਰ ਨੇ, ਕਿੰਨੇ ਸਮਾਣਾ ਤੋਂ ਕਿੰਨੇ ਮੈਂਬਰ ਜੁੜੇ ਹੋਏ ਨੇ ਜਿਹੜੇ ਸੇਵਾ
ਲਗਭਗ 20-22 ਮੈਂਬਰ ਅਸੀਂ ਸਮਾਣੇ ਦੇ ਹਾਂਜੀ।
20-22 ਮੈਂਬਰ ਨੇ। ਠੀਕ ਹੈ, ਅੱਜ
ਜੋ ਹਰ ਮਹੀਨੇ ਸ਼ਿਵ ਮੰਦਿਰ ਤਰੋਸ਼ੀ ਦੇ ਵਿੱਚ ਸੇਵਾ ਕਰਨ ਲਈ ਜਾਂਦੇ ਆ ਤੇ ਸ਼ਿਵਰਾਤਰੀ ਤੇ ਅਸੀਂ 2 ਦਿਨ ਲਈ ਵੀ ਜਾਂਦੇ ਆ। ਅਸੀਂ ਸਮਾਣਾ ਨਿਵਾਸੀਆਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡਾ ਸੇਵਾ ਦਲ ਵਧਾਇਆ ਜਾਵੇ ਤੇ ਸਾਡੇ ਨਾਲ ਸੇਵਾ ਕਰਨ ਲਈ ਅਰੁਨਾਈ ਮੰਦਿਰ ਸਾਡੇ ਨਾਲ ਚੱਲਿਆ ਜਾਵੇ। ਅਸੀਂ ਪੂਰੇ ਸਮਾਣਾ ਵਾਸੀਆਂ ਨੂੰ ਫਿਰ ਅਪੀਲ ਕਰਦੇ ਹਾਂ ਕਿ ਉਹ ਸਾਡੇ ਨਾਲ ਚੱਲਣ, ਸਹਿਯੋਗ ਦੇਣ।
ਹਾਂਜੀ ਮੰਗਤ ਜੀ, ਕੀ ਕਹਿਣਾ ਚਾਹੋਗੇ? ਅੱਜ ਛਬੀਲ ਲਗਾਈ ਗਈ ਹੈ, ਸੇਵਾ ਨਿਭਾਈ ਜਾ ਰਹੀ ਹੈ।
ਪਹਿਲਾਂ ਤਾਂ ਮੈਂ ਜੈ ਘੋਸ਼ ਦਾ ਕਰੂੰਗਾ। ਬੋਲੀਏ ਸੰਗਮੇਸ਼ਵਰ ਧਾਮ ਕੀ ਜੈ! ਬੋਲੀਏ ਸੰਗਮੇਸ਼ਵਰ ਧਾਮ ਕੀ ਜੈ! ਮੈਂ ਸ਼੍ਰੀ ਸੰਗਮੇਸ਼ਵਰ ਧਾਮ ਅਰੁਨਾਏ ਬ੍ਰਾਂਚ ਸਮਾਣਾ ਸੇਵਾ ਦਲ ਵੱਲੋਂ, ਸਾਡੇ ਪ੍ਰਧਾਨ ਪ੍ਰਵੀਨ ਬਾਂਸਲ ਜੀ ਤੇ ਸਮੂਹ ਮੈਂਬਰ ਸਾਹਿਬਾਨ ਵੱਲੋਂ ਅੱਜ ਨਿਰਜਲਾ ਇਕਾਦਸ਼ੀ ਤੇ ਪਾਣੀ ਜੀ ਦੀ ਛਬੀਲ ਲਗਾਈ ਗਈ ਹੈ, ਜਿਹਦੇ ਵਿੱਚ ਗਰਮੀ ਦੇ ਉੱਤੇ ਸਾਰੇ ਲੋਕਾਂ ਨੂੰ, ਪਿਆਸਿਆਂ ਨੂੰ ਪਾਣੀ ਪਿਆਇਆ ਜਾ ਰਿਹਾ ਹੈ। ਜਿਵੇਂ ਕਿ ਸਾਡੇ ਸ਼ਿਵ ਭੋਲੇ ਦਾ ਨਾਅਰਾ ਹੈ, "ਭੂਖੇ ਕੋ ਅੰਨ, ਪਿਆਸੇ ਕੋ ਪਾਣੀ", ਉਸ ਦੇ ਤਹਿਤ ਪ੍ਰਧਾਨ ਜੀ ਦੀ ਅਧਿਅਕਸ਼ਤਾ ਦੇ ਵਿੱਚ ਅਸੀਂ ਮਿੱਠੇ ਜਲ ਦੀ ਛਬੀਲ ਲਾ ਰਹੇ ਹਾਂ। ਇਹ ਅਰੁਨਾਇਆ ਸੇਵਾ ਦਲ ਵੱਲੋਂ ਲਗਾਈ ਜਾ ਰਹੀ ਹੈ। ਸਾਡਾ ਸੇਵਾ ਦਲ ਹਰ ਮਹੀਨੇ ਅਰੁਨਾਇਆ ਤ੍ਰਯੋਦਸ਼ੀ ਤੇ ਸੇਵਾ ਤੇ ਜਾਂਦਾ ਹੈ। ਅਸੀਂ ਵੱਧ ਚੜ੍ਹ ਕੇ ਲੋਕਾਂ ਨੂੰ ਵੀ ਕਹਿੰਦੇ ਹਾਂ, ਅਪੀਲ ਕਰਦੇ ਹਾਂ ਸਮਾਣਾ ਨਿਵਾਸੀਆਂ ਨੂੰ ਕਿ ਜਿਨ੍ਹਾਂ ਨੇ ਵੀ ਉੱਥੇ ਅਰੁਨਾਇਆ ਸੇਵਾ ਤੇ ਜਾਣਾ ਹੈ ਜਾਂ ਦਰਸ਼ਨ ਕਰਨ ਲਈ ਜਾਣਾ ਹੈ, ਪ੍ਰਧਾਨ ਜੀ ਨਾਲ ਸੰਪਰਕ ਕਰ ਸਕਦਾ ਹੈ ਜਾਂ ਸਾਡੀ ਮੰਡਲੀ ਦੇ ਕਿਸੇ ਵੀ ਸੇਵਾਦਾਰ ਨਾਲ ਸੰਪਰਕ ਕਰ ਸਕਦਾ ਹੈ ਤੇ ਸ਼ਿਵ ਭੋਲੇ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਦਾ ਹੈ। ਇੱਕ ਪ੍ਰਧਾਨ ਜੀ ਨੇ ਨਵੀਂ ਨਵੇਕਲੀ ਪਹਿਲ ਪਿਛਲੇ ਸਾਲ ਤੋਂ ਸ਼ੁਰੂ ਕੀਤੀ ਹੈ। ਹਰ ਸਾਲ ਸ਼ਿਵ ਵਿਆਹ, ਜਿਹੜਾ ਕਿ ਜੰਗਮਾਂ ਦੁਆਰਾ, ਜਿਹੜੇ ਸ਼ਿਵ ਜੀ ਦੇ ਸਭ ਤੋਂ ਪਿਆਰੇ ਭਗਤ ਨੇ ਜੰਗਮ ਜੀ, ਉਹਨਾਂ ਵੱਲੋਂ ਸ਼ਿਵ ਵਿਆਹ ਗਾਇਆ ਜਾਂਦਾ ਹੈ। ਹਰ ਸਾਲ ਕਰਵਾਉਂਦੇ ਨੇ। ਇਸ ਸਾਲ ਵੀ ਅਸੀਂ ਕਰਵਾਵਾਂਗੇ ਧੂਮਧਾਮ ਨਾਲ ਤੇ ਸਾਰੇ ਸ਼ਹਿਰ ਨਿਵਾਸੀਆਂ ਨੂੰ ਅਪੀਲ ਕਰਾਂਗੇ ਕਿ ਉੱਥੇ ਪਹੁੰਚਣ ਦੀ।
ਹਾਂਜੀ ਭੀਮ ਸੈਨ ਜੀ, ਕੀ ਕਹਿਣਾ ਚਾਹੋਗੇ? ਸੇਵਾ ਨਿਭਾ ਰਹੇ ਹੋ, ਛਬੀਲ ਲਗਾਈ ਗਈ ਹੈ, ਗਰਮੀ ਦਾ ਮੌਸਮ ਹੈ।
ਸੰਗਮੇਸ਼ਵਰ ਮਹਾਦੇਵ ਕੀ ਜੈ। ਸਾਡਾ ਇਹ ਸੇਵਾ ਦਲ ਤਕਰੀਬਨ 2-2.5 ਸਾਲ ਹੋ ਗਏ ਬਣੇ ਨੂੰ ਤੇ ਪਿਛਲੇ ਸਾਲ ਅਸੀਂ ਇਸ ਸ਼ਿਵ ਮੰਦਿਰ 'ਚ ਸ਼ਿਵ ਗੁੰਮਕਾਂਡ ਕਰਾਇਆ ਸੀਗਾ ਜੰਗਮ ਜੋਗੀਆਂ ਤੋਂ ਤੇ ਦੂਸਰੀ ਇਹ ਛਬੀਲ ਲਗਾਈ ਗਈ ਹੈ ਤੇ ਇਸ ਸਾਲ ਫੇਰ ਅਸੀਂ ਸਤੀ ਮੰਦਿਰ ਸਮਾਣਾ ਵਿੱਚ ਜੰਗਮ ਜੋਗੀਆਂ ਦਾ ਸ਼ਿਵ ਵਿਵਾਹ ਕਰਾਉਣ ਦੀ ਸਕੀਮ ਹੈ, ਤਾਂ ਸਾਰੇ ਸਭ ਨੂੰ ਬੇਨਤੀ ਹੈ ਸਮਾਣਾ ਵਾਸੀਆਂ ਨੂੰ ਵੀ ਵੱਧ ਚੜ੍ਹ ਕੇ ਸਹਿਯੋਗ ਦਿਓ। ਧੰਨਵਾਦ।
जय भोलेनाथ। ये जो छबील लगाई गई है, हमारे शहर में एक बहुत बड़ा हादसा हुआ जिसमें सात बच्चों की जानें चली गई और हम भोलेनाथ जी से अपील करेंगे कि उनकी आत्मा को शांति दे और उनके परिवार वालों को, माता पिता को, भाई बहन को, दादा दादी को, सबको संभलने की शक्ति प्रदान करे, ताकि हम सब उनके सहयोग में उनकी जैसे छबील लगाई गई है, भोलेनाथ हम सब पर कृपा बनाए, हमारे सारे समाना निवासियों पर भोलेनाथ की कृपा बनी रहे। जय भोलेनाथ।
10 ਰੁਪਏ, ਹਾਂ, 10 ਰੁਪਏ ਲੈ ਗਿਆ। ਕੱਲ੍ਹ ਦੇ ਨੋਟ ਕਰਿਆ ਹੁੰਦਾ। ਹਾਂ, ਕਰਾ ਦੋ ਗੱਲ।
ਬਣਾ ਲਓ ਯਾਰ, ਇੱਥੇ ਬੜੇ ਜੀ।